ਭਾਵੇਂ ਉਹ ਕਿਸੇ ਕਲੱਬ ਦੇ ਕਬਜ਼ੇ 'ਚ ਹੈ, ਕਿਤੇ ਕੋਈ ਬੈਠਾ ਹੈ, ਉਹ ਜੇ ਸੜਕ ਦੇ ਵਿੱਚ ਮਿਲਾ ਲਈ ਜਾਵੇ ਤਾਂ ਇਹੀ ਸੜਕ 150 ਫੁੱਟ ਦੇ ਕਰੀਬ ਚੌੜੀ ਹੋ ਜੂਗੀ, ਤਾਂ ਬਿਲਕੁਲ ਵੀ ਸਮੱਸਿਆ ਰਹਿਣੀ ਨਹੀਂ। ਸੋ ਜੇ ਇੱਥੋਂ ਬਾਹਰ ਚਲਿਆ ਜਾਂਦਾ ਬੱਸ ਸਟੈਂਡ, ਉਹਦੇ ਨੁਕਸਾਨ ਕੀ ਹੋਣਗੇ ਕਿ ਸਾਰੀ ਪਹਿਲੀ ਗੱਲ ਤਾਂ ਜਿਹੜੇ ਮਰੀਜ਼
ਹੈ ਕਿ ਚਾਰ ਜਗ੍ਹਾ ਜਿਹੜੀਆਂ ਅਨਾਉਂਸ ਕੀਤੀਆਂ ਗਈਆਂ ਜੀ, ਅੰਦਰ ਚਾਰ ਜਗ੍ਹਾ ਦੇ ਵਿੱਚ।
ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਅਸੀਂ ਕੀਤੀ ਸੀ, ਬਠਿੰਡੇ ਦੇ ਬੱਸ ਅੱਡੇ ਨੂੰ ਜਿਹੜਾ ਇੱਥੋਂ ਤਬਦੀਲ ਕਰਕੇ ਬਿਲਕੁਲ ਸ਼ਹਿਰ ਤੋਂ ਬਾਹਰ-ਬਾਹਰ 7 ਕਿਲੋਮੀਟਰ ਦੂਰ ਲਿਜਾਣ ਦੀ ਜਿਹੜੀ ਸਰਕਾਰੀ ਯੋਜਨਾ ਚੱਲ ਰਹੀ ਹੈ, ਉਹਦਾ ਵਿਰੋਧ ਕਰਨ ਲਈ ਬਠਿੰਡੇ ਦੀਆਂ ਸਾਰੀਆਂ ਧਿਰਾਂ, ਸਾਰੀਆਂ ਧਿਰਾਂ ਤੋਂ ਮੇਰਾ ਭਾਵ ਹੈ, ਜਿਹਦੇ ਵਿੱਚ ਇੱਥੋਂ ਦੀਆਂ ਵੱਖ-ਵੱਖ ਦੁਕਾਨਦਾਰ ਐਸੋਸੀਏਸ਼ਨਾਂ, ਇੱਥੋਂ ਦੀਆਂ ਮੈਡੀਕਲ ਐਸੋਸੀਏਸ਼ਨਾਂ, ਸਵਰਨਕਾਰ ਸੰਘ, ਚਾਰ ਇੱਥੇ ਵੱਡੇ ਵਪਾਰ ਮੰਡਲ ਹੈ, ਚਾਰਾਂ ਦੇ ਪ੍ਰਧਾਨ ਇੱਥੇ ਆਏ ਹੋਏ ਸੀ। ਇੱਥੇ ਵਿਦਿਆਰਥੀ ਯੂਨੀਅਨ ਆਈਆਂ ਹੋਈਆਂ ਸੀ, ਇੱਥੇ ਪਿੰਡਾਂ ਦੀਆਂ ਪੰਚਾਇਤਾਂ ਦੇ ਮਤੇ ਸਾਡੇ ਕੋਲੇ ਆਏ ਹੋਏ ਆ, ਇੱਥੇ ਸਾਡੇ ਕੋਲੇ ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਮਤਲਬ ਕੋਈ ਵੀ ਵਰਗ ਬਚਿਆ ਨਹੀਂ, ਬੁੱਧੀਜੀਵੀ ਵਰਗ ਵੀ ਇਹਦੇ ਵਿੱਚ ਸ਼ਾਮਲ ਹੈ, ਮਤਲਬ ਲੇਖਕ ਵੀ ਸ਼ਾਮਲ ਹੈ, ਇਹਦੇ ਵਿੱਚ ਸਾਰੇ ਬਠਿੰਡੇ ਦੇ ਵਰਗ ਸ਼ਾਮਲ ਹੈ, ਜਿਨ੍ਹਾਂ ਨੇ ਮਿਲ ਕੇ ਆਪਣਾ ਪੱਖ ਅੱਜ ਰੱਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਬਠਿੰਡੇ ਦਾ ਬੱਸ ਸਟੈਂਡ ਇੱਥੋਂ ਬਾਹਰ ਜਾਵੇ।
ਤੁਸੀਂ ਇੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਡੀਸੀ ਸਾਹਿਬ, ਕੋਈ ਪ੍ਰਸ਼ਾਸਨ ਦਾ ਤੁਸੀਂ ਮਿਲਣ ਗਏ ਜਾਂ ਉਹ ਆਏ ਹੋਣ?
ਲੱਗਦਾ ਅਸਰ ਹੋਇਆ ਮਾੜਾ ਮੋਟਾ ਇਹਦਾ?
ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜੀ। ਇੱਥੇ ਜਿਹੜੇ ਚੇਅਰਮੈਨ ਹੈ, ਮੇਅਰ ਹੈ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਆ, ਚੇਅਰਮੈਨ ਨੂੰ ਵੀ ਮੰਗ ਪੱਤਰ ਦਿੱਤਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੂੰ। ਪਰ ਸਾਡੇ ਕੋਲੇ ਹਜੇ ਤੱਕ ਨਾ ਡੀਸੀ ਸਾਹਿਬ ਵੱਲੋਂ, ਨਾ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ ਜਿਹਨੇ ਕਿਹਾ ਹੋਵੇ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ, ਠੀਕ ਹੈ ਜੀ। ਤੇ ਉਲਟਾ ਸਾਡੇ ਖਿਲਾਫ ਜ਼ਰੂਰ ਬਿਆਨਬਾਜ਼ੀ ਹੋਈ, ਜਿਹਦੇ 'ਚ ਦੋ ਗੱਲਾਂ ਕਹੀਆਂ ਗਈਆਂ ਕਿ ਇਹ ਤਾਂ 100-200 ਬੰਦਾ ਹੈ। ਪਹਿਲਾਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਿਹਾ ਗਿਆ ਕਿ ਇਹਦੇ ਵਿੱਚ ਤਾਂ ਟਰਾਂਸਪੋਰਟਰ ਹੈ ਇਕੱਲੇ। ਉਸ ਤੋਂ ਬਾਅਦ ਜਦੋਂ ਬਾਜ਼ਾਰ ਬੰਦ ਹੋ ਗਿਆ ਸਾਰਾ ਤੇ ਦੁਕਾਨਦਾਰ, ਫਿਰ ਕਿਹਾ ਕਿ ਇਹਦੇ 'ਚ ਇਕੱਲੇ ਦੁਕਾਨਦਾਰ ਸ਼ਾਮਲ ਹੈ। ਪਰ ਅੱਜ ਤੁਸੀਂ ਦੇਖਿਆ ਕਿ ਸਾਰੀਆਂ ਹੀ ਧਿਰਾਂ ਸ਼ਾਮਲ ਸੀ, ਤਾਂ ਹੁਣ ਉਹਨਾਂ ਕੋਲੇ ਮੈਨੂੰ ਨਹੀਂ ਲੱਗਦਾ ਕੋਈ ਜਵਾਬ ਹੈਗਾ। ਸਾਡੀ ਤਾਂ ਬੇਨਤੀ ਹੈ ਜੀ, ਜਿੰਨੇ ਡੀਸੀ ਸਾਹਿਬ ਸਰਕਾਰ ਦੇ, ਓਨੇ ਡੀਸੀ ਸਾਹਿਬ ਹੋਰ, ਬਲਕਿ ਉਸ ਤੋਂ ਵੱਧ ਸਾਡੇ ਆਪਦੇ ਆ, ਸਾਡੇ ਲੋਕਾਂ ਦੇ ਵੀ ਹੈ ਡੀਸੀ ਸਾਹਿਬ, ਪਬਲਿਕ ਦੇ ਹੀ ਹੈ ਨਾ ਨੁਮਾਇੰਦੇ ਤਾਂ ਉਹ। ਸੋ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੀਸੀ ਸਾਹਿਬ, ਤੁਸੀਂ ਸਾਡੀ ਵੀ ਗੱਲ ਸੁਣੋ, ਤੁਸੀਂ ਸਾਡੇ ਹੱਕ 'ਚ ਆਵਾਜ਼ ਬੁਲੰਦ ਕਰੋ। ਬਲਕਿ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੂੰ ਵੀ ਅਸੀਂ ਸਾਰੇ ਬਠਿੰਡੇ ਨੇ ਵੋਟਾਂ ਪਾ ਕੇ ਜਿਤਾਇਆ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਐਮਐਲਏ ਸਾਹਿਬ, ਤੁਸੀਂ ਬਠਿੰਡੇ ਦੇ ਲੋਕਾਂ ਦੀ ਆਵਾਜ਼ ਬਣੋ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਰਿਸਪੈਕਟ ਕਰਦੇ ਹਾਂ।
ਕੀ ਕਾਰਨ ਮੰਨਦੇ ਹੋ ਕਿ ਜੇ ਕਿਸਾਨ ਯੂਨੀਅਨ ਧਰਨਾ